ਜਿਹੜਾ ਇਹ ਦਸਤਾਰ ਦਾ ਲੰਗਰ ਸ਼ੁਰੂ ਕੀਤਾ, ਦਸਤਾਰ ਮੇਰੀ ਸ਼ਾਨ ਆ, ਸਿੱਖ ਪੰਥ ਦਾ ਮਾਣ ਆ, ਔਰ ਮੈਂ ਸਮਝਦਾ ਕਿ ਇਹ ਦਸਤਾਰ ਦੀ ਅੱਜ ਸਜਾਉਣ ਦੀ ਬਹੁਤ ਵੱਡੀ ਲੋੜ ਆ ਕਿ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਨੇ ਉਹ ਦਸਤਾਰਾਂ ਸਜਾ ਕੇ ਜਾਣਗੇ।
ਅ, ਬੱਚੇ, ਅੱਜ ਜਿਹੜੀ ਦਸਤਾਰ ਸਜਾਈ ਹੈ, ਅੱਗੇ ਵਾਸਤੇ ਜਿਹੜਾ ਪ੍ਰਣ ਕਰ ਰਹੇ ਹੋ, ਫਿਰ ਜਿਹੜਾ ਦਸਤਾਰ ਤੁਸੀਂ ਅ, ਪ- ਪੱਕੀ ਤੌਰ ਤੇ ਬੰਨਾਂਗੇ?
ਜਿਹੜਾ ਬੰਦਾ ਪੱਗ ਬੰਨ੍ਹ ਕੇ ਜਾਂਦਾ, ਬਹੁਤ ਐਵੇਂ ਜਿਹੜੇ ਪ੍ਰਣ ਕਰਦੇ ਵੀ ਅਸੀਂ ਅੱਜ ਤੋਂ ਬਾਅਦ ਕਦੇ ਕੇਸ ਨਹੀਂ ਕਟਾਵਾਂਗੇ ਤੇ ਦਸਤਾਰਾਂ ਸਜਾ ਕੇ ਰੱਖਾਂਗੇ। ਇਹੀ ਇੱਕ ਮੈਂ ਕਹਿੰਦਾ ਵੀ ਗੁਰੂ ਘਰ ਦੀ ਖੁਸ਼ੀ ਹੈ।
ਭਾਸ਼ਾ ਤੇ ਸਰੂਪ ਹੀ ਜਿਹੜਾ ਆਪਾਂ ਨੂੰ ਪੂਰੇ ਵਰਲਡ ਦੇ ਵਿੱਚ ਇੱਕ ਵੱਖਰਾ ਕਰਦੇ ਨੇ ਨਾ ਸਾਰਿਆਂ ਨਾਲੋਂ।
ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਛੇ ਰੋਜ਼ਾ ਕੌਮੀ ਤਿਉਹਾਰ ਹੋਲੇ ਮਹੱਲੇ ਦਾ ਦੂਜਾ ਪੜਾਅ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਹੋ ਚੁੱਕਿਆ ਹੈ। ਅੱਜ ਸਵੇਰੇ ਕਰੀਬ ਨੌਂ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ, ਜਿਸ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਜਿੱਥੇ ਆਰੰਭਤਾ ਦੀ ਅਰਦਾਸ ਕੀਤੀ ਗਈ ਹੈ, ਉੱਥੇ ਹੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਏ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਅ, ਜੇ ਆਪਾਂ ਗੱਲ ਕਰੀਏ ਤਾਂ ਸੰਗਤ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਆਪਣੀ ਲਾਈਨ ਦੇ ਵਿੱਚ ਲੱਗ ਕੇ ਤਖਤ ਸਾਹਿਬ ਹਾਜ਼ਰੀ ਭਰਨ ਵਾਸਤੇ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ, ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕਰਨ ਦਾ ਜਿਹੜਾ ਦਾਅਵੇ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ ਅਤੇ ਰਾਤ ਸਮੇਂ ਸੁੰਦਰ ਜਿਹੜੀਆਂ ਇਹ ਦੀਪਮਾਲਾ ਦੇ ਨਾਲ ਸਜਾਇਆ ਗਿਆ ਹੈ, ਜੋ ਕਿ ਸੰਗਤਾਂ ਦੇ ਲਈ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਛੱਬੀ ਮਾਰਚ ਨੂੰ ਜਿਹੜਾ ਇਹ ਦੁਪਹਿਰ ਬਾਰਾਂ ਵਜੇ ਵਿਸ਼ਾਲ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਜਾਇਆ ਜਾਵੇਗਾ, ਜਿਸ ਤੋਂ ਬਾਅਦ ਤਮਾਮ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣਾ ਆਪਣਾ ਮਹੱਲਾ ਕੱਢਿਆ ਜਾਵੇਗਾ। ਉਸ ਤੋਂ ਬਾਅਦ ਚਰਨ ਗੰਗਾ ਸਟੇਡੀਅਮ ਵਿਖੇ ਜਾ ਕੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣੇ ਜਿਹੜੇ ਆ ਕਰਤੱਵ ਘੋੜਸਵਾਰੀ, ਨੇਜੇਬਾਜ਼ੀ, ਗੱਤਕੇਬਾਜ਼ੀ ਦੇ ਦਿਖਾਏ ਜਾਣਗੇ, ਜਿਸ ਨੂੰ ਲੈ ਕੇ ਸੰਗਤਾਂ ਵੱਡੀ ਗਿਣਤੀ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਹੀਆਂ ਤੇ ਆਉਣ ਵਾਲੇ ਉਕਤ ਸਮਾਗਮਾਂ ਵਿੱਚ ਹਿੱਸਾ ਭਰਨ ਲਈ ਇੱਥੇ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਏ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਠਾਠਾ ਮਾਰਦਾ ਇਕੱਠ, ਸੰਗਤਾਂ ਆਪਣੀ ਆਪਣੀ ਵਾਰੀ ਦੇ ਹਿਸਾਬ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਨੂੰ ਜਾ ਰਹੀਆਂ ਨੇ।
ਹੋਰ ਵੀ ਜਿਹੜੀਆਂ ਤਾਜ਼ਾ ਤਸਵੀਰਾਂ ਹੋਣਗੀਆਂ, ਆਪਾਂ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਛੇ ਰੋਜ਼ਾ ਕੌਮੀ ਤਿਉਹਾਰ ਦਾ ਦੂਜਾ ਪੜਾਅ ਅੱਜ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਆਰੰਭ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਜਿਹੜਾ ਇੱਕ ਦਸਤਾਰਾਂ ਦਾ ਲੰਗਰ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਗਾਏ ਗਏ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਜਿਹੜਾ ਇਹ ਦਸਤਾਰਾਂ ਦਾ ਲੰਗਰ ਜਿਹੜਾ ਲਗਾਇਆ ਗਿਆ ਹੈ। ਦਸਤਾਰਾਂ ਦੇ ਲੰਗਰ ਦੀ ਆਰੰਭਤਾ ਕੀਤੀ ਜਾ ਚੁੱਕੀ ਹੈ। ਸਾਡੇ ਨਾਲ ਸਾਬਕਾ ਲੋਕ ਸਭਾ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹਾਜ਼ਰ ਨੇ। ਚੰਦੂਮਾਜਰਾ ਸਾਹਿਬ, ਇੱਥੇ ਦਸਤਾਰਾਂ ਦਾ ਜਿਹੜਾ ਲੰਗਰ ਯੂਥ ਅਕਾਲੀ ਦਲ ਦੇ ਜਿਹੜੀ ਯੂਥ ਵਿੰਗ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤਰੀਕੇ ਨਾਲ ਸਮੇਂ ਦੀ ਜ਼ਰੂਰਤ ਵੀ ਹੈਗੀ ਆ, ਜਿਹੜੇ ਨੌਜਵਾਨ ਅੱਜ ਪਤਿਤਪਣੇ ਵੱਲ ਜਾ ਰਹੇ ਨੇ, ਖਾਸ ਕਰਕੇ ਆਪਾਂ ਪੰਜਾਬ ਦੇ ਸਿੱਖਾਂ ਦੀ ਜਿਹੜੇ ਪਰਿਵਾਰ ਹੈ ਉਹਨਾਂ ਦੇ ਬੱਚੇ ਵੀ ਅੱਜ ਜਿਹੜੇ ਪਤਿਤਪਣੇ ਵੱਲ ਜਾ ਰਹੇ ਨੇ, ਇੱਕ ਵੱਡਾ ਉਪਰਾਲਾ ਜਿਹੜਾ ਇਹ ਝਿੰਜਰ ਉਹਨਾਂ ਨੇ ਕੀਤਾ, ਕਿਵੇਂ ਲੱਗਦਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਦਿੰਦਾ। ਹੋਲੇ ਮਹੱਲੇ ਦੇ ਪਵਿੱਤਰ ਸਮਾਗਮਾਂ ਦੀ ਸ਼ੁਰੂਆਤ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾ ਕੇ ਕੇਸਗੜ੍ਹ ਸਾਹਿਬ ਤੇ ਹੁਣੀ ਅਸੀਂ ਸ਼ੁਰੂ ਕੀਤੀ ਆ। ਔਰ ਮੈਂ ਸਮਝਦਾ ਕਿ ਅੱਜ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਰਿਆਵਲ ਦਸਤੇ ਯੂਥ ਅਕਾਲੀ ਦਲ ਵੱਲੋਂ ਜਿਹੜਾ ਇਹ ਦਸਤਾਰ ਦਾ ਲੰਗਰ ਸ਼ੁਰੂ ਕੀਤਾ, ਦਸਤਾਰ ਮੇਰੀ ਸ਼ਾਨ ਆ, ਸਿੱਖ ਪੰਥ ਦਾ ਮਾਣ ਆ। ਔਰ ਮੈਂ ਸਮਝਦਾ ਕਿ ਇਹ ਦਸਤਾਰ ਦੀ ਅੱਜ ਸਜਾਉਣ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਖਾਲਸੇ ਦਾ ਜਾਹੋ ਜਲਾਲ ਦੇ ਵਿੱਚ ਆਉਣਾ, ਜਦੋਂ ਹੋਲੇ ਮਹੱਲੇ 'ਤੇ ਗੁਰੂ ਸਾਹਿਬ ਦੀ ਤਵੱਕੋ ਹੁੰਦੀ ਆ ਆਪਣੇ ਖਾਲਸੇ ਤੋਂ, ਉੱਥੇ ਖਾਲਸਾ ਸਰੂਪ ਵਿੱਚ ਵੀ ਸਜਣਾ ਇਹ ਗੁਰੂ ਸਾਹਿਬ ਦੀ ਇੱਕ ਆਸ ਉਮੀਦ ਹੁੰਦੀ ਆ ਆਪਣੇ ਖਾਲਸੇ ਤੋਂ। ਔਰ ਮੈਂ ਸਮਝਦਾ ਕਿ ਯੂਥ ਅਕਾਲੀ ਦਲ ਵੱਲੋਂ ਇਹ ਦਸਤਾਰ ਸਜਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਇਹ ਬਹੁਤ ਹੀ ਲਾਹੇਵੰਦ ਰਹੇਗਾ ਔਰ ਬਹੁਤ ਜ਼ਿਆਦਾ ਗਿਣਤੀ ਵਿੱਚ ਬੱਚੇ ਜਿਹੜੇ ਨੇ ਉਹ ਪ੍ਰੇਰਨਾ ਲੈ ਕੇ ਜਾਣਗੇ, ਮਾਂ ਬਾਪ ਪ੍ਰੇਰਨਾ ਲੈ ਕੇ ਜਾਣਗੇ ਬੱਚਿਆਂ ਨੂੰ ਦਸਤਾਰਾਂ ਸਜਾਉਣ ਦੀ। ਔਰ ਮੈਂ ਸਮਝਦਾ ਕਿ ਦਸਤਾਰਾਂ ਸਜਾਉਣ ਦੀ ਜਿਹੜੀ ਇਹ ਮੁਹਿੰਮ ਆ, ਇਹਦੀ ਸ਼ੁਰੂ ਕਰਨੀ ਬੜੀ ਜ਼ਰੂਰੀ ਸੀ, ਕਿਉਂਕਿ ਸਾਡੇ ਬੱਚੇ ਆਪਣੇ ਵਿਰਾਸਤ ਤੋਂ ਦੂਰ ਹੋ ਰਹੇ ਸੀ, ਸਾਡੇ ਬੱਚੇ ਆਪਣੇ ਸਰੂਪ ਤੋਂ ਦੂਰ ਹੋ ਰਹੇ ਸੀ। ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਸਮਾਗਮ ਕਰਕੇ ਇਸ ਪਾਸੇ ਤੋਰਨਾ ਸਾਡੀ ਲੋੜ ਸੀ ਔਰ ਸਾਡੀ ਜ਼ਿੰਮੇਵਾਰੀ ਵੀ ਸੀ। ਔਰ ਮੈਂ ਸਮਝਦਾ ਕਿ ਨੌਜਵਾਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਇਹਦੇ ਵਿੱਚ ਹੁਣੇ ਮੈਨੂੰ ਦੱਸਿਆ ਕਿ ਸਰਬਜੀਤ ਸਿੰਘ ਝਿੰਜਰ ਜਿਹੜੇ ਪ੍ਰਧਾਨ ਨੇ ਕਿ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਨੇ ਉਹ ਦਸਤਾਰਾਂ ਸਜਾ ਕੇ ਜਾਣਗੇ ਔਰ ਬਹੁਤ ਵੱਡਾ ਲਾਹਾ ਸਾਨੂੰ ਇਸ ਸਮਾਗਮ ਤੋਂ ਹੋਏਗਾ।
ਬਿਲਕੁਲ ਜੀ, ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦਸਤਾਰਾਂ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ ਉਹਦੇ ਦੀ ਤਸਵੀਰਾਂ ਜ਼ਰੂਰ ਦਿਖਾਵਾਂਗੇ। ਨਾਲ ਦੀ ਨਾਲ ਦਸਤਾਰਾਂ ਦਾ ਜਿਹੜਾ ਇਹ ਉਹ ਲੰਗਰ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜੇ ਹੈ ਸਰਬਜੀਤ ਸਿੰਘ ਝਿੰਜਰ ਹੋਣੀ, ਉਹ ਵੀ ਸਾਡੇ ਨਾਲ ਮੌਜੂਦ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਦਸਤਾਰਾਂ ਦਾ ਜਿਹੜਾ ਇਹ ਸਜਾਉਣ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਸ ਤਰੀਕੇ ਨਾਲ ਚੰਦੂ ਮਾਜਰਾ ਸਾਹਿਬ ਉਹਨਾਂ ਨੇ ਕਿਹਾ ਕਿ ਲਗਭਗ ਇੱਕ ਹਜ਼ਾਰ ਦੇ ਕਰੀਬ ਜਿਹੜੀ ਆ ਨੌਜਵਾਨਾਂ ਦੇ ਇੱਥੇ ਦਸਤਾਰਾਂ ਸਜਾਈਆਂ ਜਾਣਗੀਆਂ।
ਔਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਆਗੂ ਹਾਜ਼ਰ ਨੇ। ਬਾਈ ਜੀ, ਕੀ ਲੱਗਦਾ ਝਿੰਜਰ ਸਾਹਿਬ ਉਹਨਾਂ ਨੇ ਤੁਸੀਂ ਰਲ ਕੇ ਉਪਰਾਲਾ, ਇੱਕ ਵੱਡਾ ਉਪਰਾਲਾ ਕੀਤਾ ਹੈ ਜਿਹੜਾ?
ਇਹ ਇੱਕ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਉਹ ਆਪਣੇ ਸੇਵਕਾਂ ਤੋਂ ਆਪ ਸੇਵਾ ਲੈ ਰਿਹਾ। ਇੱਕ ਝਿੰਜਰ ਸਾਹਿਬ ਨੇ ਪ੍ਰਣ ਕੀਤਾ ਸੀ ਵੀ ਜਿਵੇਂ ਆਪਾਂ ਆਪਣੇ ਪੋਲੀਟੀਕਲ ਐਕਟੀਵਿਟੀਜ਼ ਕਰਦੇ ਹਾਂ, ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦੇ ਆ, ਵੀ ਉੱਥੇ ਆਪਾਂ ਨਾਲ ਆਪਣੇ ਜੋ ਇੱਕ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਉਹਦਾ ਇੱਕ ਵਿੰਗ ਆ ਯੂਥ ਵਿੰਗ, ਤਾਂ ਵੀ ਅਸੀਂ ਆਪਣੇ ਉਹਦੇ ਪ੍ਰਤੀ ਵੀ ਜਿਹੜੀ ਸਾਡੀਆਂ ਡਿਊਟੀਆਂ ਬਣਦੀਆਂ ਆਪਾਂ ਉਹ ਵੀ ਪੂਰੀਆਂ ਕਰੀਏ। ਉਸੇ ਪ੍ਰੋਗਰਾਮ ਦੇ ਤਹਿਤ ਮੇਰੀ ਦ ਮੇਰੀ ਦਸਤਾਰ ਮੇਰੀ ਸ਼ਾਨ ਦੇ ਆਪਾਂ ਅਲੱਗ-ਅਲੱਗ ਕੈਂਪ ਲਗਾਏ ਜਾ ਰਹੇ ਹਾਂ। ਅੱਜ ਉਸੇ ਲੜੀ ਦੇ ਤਹਿਤ ਹੋਲੇ ਮਹੱਲੇ ਤੇ ਤਿਉਹਾਰ ਤੇ ਆਪਾਂ ਅਨੰਦਪੁਰ ਸਾਹਿਬ ਅੱਜ ਲਾ ਰਹੇ ਹਾਂ। ਤੁਸੀਂ ਦੇਖੋ ਸੰਗਤ ਦਾ, ਨੌਜਵਾਨਾਂ ਦਾ ਕਿੰਨਾ ਇਹਦੇ ਵਿੱਚ ਸਾਥ ਮਿਲ ਰਿਹਾ ਤੇ ਕਿੰਨਾ ਉਤਸ਼ਾਹ ਹੈ। ਜਿਹੜਾ ਬੰਦਾ ਪੱਗ ਬੰਨ੍ਹ ਕੇ ਜਾਂਦਾ, ਬਹੁਤ ਐਵੇਂ ਜਿਹੜੇ ਪ੍ਰਣ ਕਰਦੇ ਵੀ ਅਸੀਂ ਅੱਜ ਤੋਂ ਬਾਅਦ ਕਦੇ ਕੇਸ ਨਹੀਂ ਕਟਾਵਾਂਗੇ ਤੇ ਦਸਤਾਰਾਂ ਸਜਾ ਕੇ ਰੱਖਾਂਗੇ। ਇਹੀ ਇੱਕ ਮੈਂ ਕਹਿ ਰਿਹਾ ਵੀ ਗੁਰੂ ਘਰ ਦੀ ਖੁਸ਼ੀ ਹੈ।
ਬਿਲਕੁਲ ਜੀ, ਵੱਡੀ ਗੱਲ ਭਾਈ ਸਾਹਿਬ ਉਹਨਾਂ ਨੇ ਕਿਹਾ ਕਿ ਗੁਰੂ ਘਰ ਦੀ ਇਹੀ ਖੁਸ਼ੀ ਹੈ ਕਿ ਅੱਜ ਅਸੀਂ ਦਸਤਾਰਾਂ ਸਜਾ ਕੇ ਜਿਹੜਾ ਇਹ ਇੱਥੋਂ ਜਿਹੜਾ ਜਾ ਰਿਹਾ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਦਸਤਾਰਾਂ ਜਿਹੜੀਆਂ ਛੋਟੇ ਛੋਟੇ ਬੱਚਿਆਂ ਵੱਲੋਂ ਸਜਾਈਆਂ ਗਈਆਂ। ਔਰ ਆਪਾਂ ਜ਼ਰੂਰ ਗੱਲਬਾਤ ਜ਼ਰੂਰ ਕਰਾਂਗੇ ਬੱਚਿਆਂ ਦੇ ਨਾਲ। ਬੱਚੇ, ਅੱਜ ਜਿਹੜੀ ਦਸਤਾਰ ਸਜਾਈ ਹੈ, ਅੱਗੇ ਵਾਸਤੇ ਜਿਹੜਾ ਪ੍ਰਣ ਕਰ ਰਹੇ ਹੋ, ਫਿਰ ਜਿਹੜਾ ਦਸਤਾਰ ਤੁਸੀਂ ਪੱਕੀ ਤੌਰ ਤੇ ਬੰਨਾਂਗੇ?
ਹਾਂਜੀ ਹਾਂਜੀ ਮੈਂ ਮੈਨੂੰ ਬੰਨਣੀ ਨਹੀਂ ਆਉਂਦੀ, ਜਾਂ ਮੈਂ ਟਰਾਈ ਕਰਦਾ ਹੁੰਦਾ ਜੀ ਘਰੇ ਬੰਨ੍ਹਣ ਨੂੰ, ਕਈ ਵਾਰ ਬੰਨ੍ਹ ਵੀ ਹੁੰਦਾ ਜੀ ਪਰਨਾ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਨਾਲ ਜਿਹੜੇ ਆ ਕਲੋਤਾ ਸਾਹਿਬ, ਜਿਹੜੇ ਮੈਨੇਜਰ ਸਾਹਿਬ ਹੈਗੇ ਆ। ਕਲੋਤਾ ਸਾਹਿਬ, ਕਿਸ ਤਰ੍ਹਾਂ ਲੱਗਦਾ ਜੋ ਅੱਜ ਯੂਥ ਅਕਾਲੀ ਦਲ ਦੇ ਵੱਲੋਂ ਜਿਹੜਾ ਇਹ ਉਪਰਾਲਾ ਲਿਖਿਆ ਗਿਆ?
ਇਹ ਬੜਾ ਵਧੀਆ ਉਪਰਾਲਾ ਹੈ। ਸਾਰੀਆਂ ਜਿੰਨੇ ਵੀ ਜਥੇਬੰਦੀਆਂ ਹੈ, ਸਾਰਿਆਂ ਨੂੰ ਜਿਹੜੇ ਦਸਤਾਰਾਂ ਦੇ ਕੈਂਪ ਲੱਗਦੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਤੁਸੀਂ ਆਪ ਦੇਖੋ ਸੰਗਤਾਂ ਕਿੱਦਾਂ ਵਹੀਰਾ ਬੰਨ੍ਹ ਕੇ ਲਾਈਨਾਂ ਲਗਾ ਕੇ ਦਸਤਾਰ ਬੰਨ੍ਹਣ ਲਈ ਖੜ੍ਹੀਆਂ ਨੇ ਬਣਾਉਣ ਲਈ, ਕਿਉਂਕਿ ਜਿਹੜਾ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਸਤਾਰ ਬੰਨ੍ਹ ਕੇ ਜਾਵੇਗਾ, ਆਪਣੀਆਂ ਫੋਟੋਆਂ ਖਿੱਚਦਾ, ਆਪਣੀ ਯਾਦਗਾਰ ਬਣਾਉਂਦਾ, ਸਾਨੂੰ ਆਸ ਹੈ ਉਹ ਪੂਰਨ ਸਾਰੀ ਜ਼ਿੰਦਗੀ ਦਸਤਾਰ ਉਹਨਾਂ 'ਚੋਂ ਜੇ ਪੰਜਾਹ ਪਰਸੈਂਟ ਬੰਦੇ ਬੰਨ੍ਹਣ ਲੱਗੇ ਤਾਂ ਸਾਡਾ ਸਮਝੋ ਕੈਂਪ ਸਫਲ ਹੈ। ਵਾਹਿਗੁਰੂ ਜੀ ਕਾ
ਬਿਲਕੁਲ ਜੀ, ਵੱਡੀ ਗੱਲ ਜਿਹੜੀ ਹੈ ਕਲੋਤਾ ਸਾਹਿਬ ਉਹਨਾਂ ਨੇ ਕਹੀ ਹੈ ਕਿ ਜੇ ਪੰਜਾਹ ਬੰਦੇ ਵੀ ਦਸਤਾਰ ਸਜਾਣਾ ਸ਼ੁਰੂ ਕਰ ਦੇਣ ਤਾਂ ਸਾਡਾ ਜਿਹੜਾ ਕੈਂਪ ਆ ਉਹ ਸਫਲ ਹੈ। ਇਸ ਤਰੀਕੇ ਨਾਲ ਜੇ ਤੁਸੀਂ ਦੇਖ ਸਕਦੇ ਹੋ ਕਿ ਦਸਤਾਰਾਂ ਜਿਹੜੀਆਂ ਹੈ ਉਹ ਸਜਾਉਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ, ਕੁਝ ਦਸਤਾਰਾਂ ਜਿਹੜੀਆਂ ਸਜਾਈਆਂ ਵੀ ਜਾ ਰਹੀਆਂ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਹੈਗੇ ਆ ਉਹ ਸੇਵਾ ਕਰ ਰਹੇ ਆ। ਗੱਲਬਾਤ ਜ਼ਰੂਰ ਕਰਾਂਗੇ। ਢਿੱਲੋਂ ਸਾਹਿਬ, ਕੀ ਲੱਗਦਾ ਦਸਤਾਰਾਂ ਦਾ ਜਿਹੜਾ ਲੰਗਰ ਚੱਲ ਰਿਹਾ, ਸੇਵਾ ਤੁਹਾਡੇ ਵੱਲੋਂ ਜਾਰੀ ਹੈ?
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਆਪ ਅਪਾਰ ਕਿਰਪਾ ਸਦਕਾ ਯੂਥ ਅਕਾਲੀ ਦਲ ਵੱਲੋਂ ਇਹ ਕੈਂਪ ਲਗਾਇਆ ਗਿਆ, ਦਸਤਾਰਾਂ ਦਾ ਲੰਗਰ, ਜਿਸ ਵਿੱਚ ਬੜੀ ਹੀ ਉਤਸ਼ਾਹ ਨਾਲ ਨੌਜਵਾਨ ਅਤੇ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਸਭ ਇਸ ਵਿੱਚ ਆ ਕੇ ਆਪਣੀ ਦਸਤਾਰ ਸਜਾ ਰਹੀਆਂ ਤੇ ਪ੍ਰਣ ਕਰ ਰਹੀਆਂ ਹਨ ਵੀ ਅਸੀਂ ਅੱਗੇ ਤੋਂ ਦਸਤਾਰ ਸਜਾ ਕੇ ਰੱਖਾਂਗੇ। ਸੋ ਇਹ ਬਹੁਤ ਬੜੀ ਗੱਲ ਹੈ। ਮੈਂ ਬਹੁਤ ਧੰਨਵਾਦ ਕਰਦਾ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਹਿਬ ਤੇ ਹੋਰ ਸਮੁੱਚੀ ਟੀਮ ਦਾ ਜੀ।
ਬਿਲਕੁਲ ਜੀ, ਸਰਬਜੀਤ ਸਿੰਘ ਝਿੰਜਰ ਹੋਣੀ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂ। ਝਿੰਜਰ ਸਾਹਿਬ, ਇੱਕ ਤਾਂ ਦਸਤਾਰਾਂ ਦਾ ਲੰਗਰ ਚੱਲ ਰਿਹਾ, ਇੱਕ ਪੈਂਤੀ ਅੱਖਰ ਜਿਹੜੇ ਮਾਂ ਬੋਲੀ ਨੂੰ ਸੰਭਾਲਣ ਵਾਸਤੇ ਤੁਸੀਂ ਅੱਜ ਜਿਹੜੀ ਇੱਕ ਫੱਟੀਆਂ ਆਪਾਂ ਕਹਿ ਸਕਦੇ ਹਾਂ ਫੱਟੀਆਂ ਭੇਟ ਵੀ ਕੀਤੀਆਂ ਹੈ ਤੇ ਸਿੰਘ ਸਾਹਿਬ ਉਹਨਾਂ ਨੂੰ, ਪ੍ਰਧਾਨ ਜੀ ਉਹਨਾਂ ਨੂੰ, ਕੀ ਲੱਗਦਾ ਕਿ ਇੱਕ ਲੋੜ ਵੀ ਹੈ ਸਮੇਂ ਦੀ ਜਿਹੜਾ ਪੈਂਤੀ?
ਬਿਲਕੁਲ ਸਮੇਂ ਦੀ ਲੋੜ ਆ, ਆਪਣੀ ਹੋਂਦ ਨਾਲ ਜੁੜਨ ਦੀ ਲੋੜ ਆ।
ਆਪਣੇ ਮੂਲ ਨਾਲ ਜੁੜਨ ਦੀ ਲੋੜ ਆ। ਜਿਹੜਾ ਮੂਲ ਆਪਣਾ ਕੀ ਮੂਲ ਆ? ਆਪਣਾ ਮੂਲ ਆ ਸਰਦਾਰੀ। ਗੁਰੂ ਸਾਹਿਬ ਇੱਥੇ ਖਾਲਸੇ ਦੀ ਜਨਮ ਭੂਮੀ ਤੇ ਖੜ੍ਹੇ ਆ ਤੇ ਸੋ ਹੋਲਾ ਮਹੱਲੇ ਨੂੰ ਚੜ੍ਹਦੀ ਕਲਾ ਦੇ ਪ੍ਰਤੀਕ ਵਜੋਂ ਮਨਾਇਆ ਜਾਂਦਾ ਤੇ ਕੌਮੀ ਤਿਉਹਾਰ ਹੈ ਇਹ ਖਾਲਸੇ ਦਾ। ਸੋ ਉੱਥੇ ਨੌਜਵਾਨਾਂ ਨੂੰ ਜਿੱਥੇ ਦਸਤਾਰਾਂ ਦੇ ਨਾਲ ਜੋੜਨ ਲਈ ਬੇਨਤੀ ਕਰ ਰਹੇ ਹਾਂ, ਉੱਥੇ ਪੈਂਤੀ ਅੱਖਰੀ ਦੀਆਂ ਫੱਟੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਸਨਮਾਨਯੋਗ ਸ਼ਖਸੀਅਤਾਂ ਨੇ। ਉਹ ਇੱਕ ਮੈਸੇਜ ਆ ਕਿ ਆਪਾਂ ਗੁਰਮੁਖ ਦੇ ਨਾਲ, ਪੈਂਤੀ ਅੱਖਰੀ ਦੇ ਨਾਲ, ਆਪਣੇ ਆਪਣੀ ਭਾਸ਼ਾ ਦੇ ਨਾਲ, ਪੰਜਾਬੀ ਨਾਲ, ਪੰਜਾਬੀਅਤ ਨਾਲ ਵੀ ਜੁੜੀਏ, ਕਿਉਂਕਿ ਅੱਜ ਮੈਂ ਸਮਝਦਾ ਕਿ ਜੋ ਸਮੇਂ ਦੇ ਹਾਲਾਤ ਨੇ ਉਹਦੇ ਲਈ ਆਪਾਂ ਨੂੰ ਜਿੱਥੇ ਆਪਣੀ ਮੂਲ ਦੇ ਨਾਲ ਜੁੜਨ ਦੀ ਲੋੜ ਆ, ਜਿੱਥੇ ਆਪ ਆਪਣੇ ਪਿਛੋਕੜ ਦੇ ਨਾਲ ਜੁੜਨ ਦੀ ਲੋੜ ਆ, ਜੋ ਆਪਣੇ ਗੁਰੂ ਸਾਹਿਬ ਨੇ ਐਡਾ ਵੱਡਾ ਇਤਿਹਾਸ ਵਿਰਸਾ ਦਿੱਤਾ ਉਹਦੇ ਨਾਲ ਜੁੜਨ ਦੀ ਲੋੜ ਆ, ਤਾਂ ਉਹਦੇ ਵਿੱਚ ਸਾਰਾ ਕੁਝ ਹੀ ਆਉਂਦਾ। ਉਹਦੇ 'ਚ ਆਪਣਾ ਸਰੂਪ ਵੀ ਆਉਂਦਾ, ਉਹਦੇ 'ਚ ਆਪਣੀ ਭਾਸ਼ਾ ਵੀ ਆਉਂਦੀ ਆ। ਇਹ ਤਾਂ ਇਹੀ ਦੋ, ਇੱਕ ਭਾਸ਼ਾ ਅਤੇ ਸਰੂਪ ਹੀ ਜਿਹੜਾ ਆਪਾਂ ਨੂੰ ਪੂਰੇ ਵਰਲਡ ਦੇ ਵਿੱਚ ਇੱਕ ਵੱਖਰਾ ਕਰਦੇ ਨੇ ਨਾ ਸਾਰਿਆਂ ਨਾਲੋਂ।
ਝਿੰਜਰ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਸੂਬਾ ਸਰਕਾਰ ਕਹਿੰਦੀ ਸੀ ਕਿ ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਸਰਕਾਰੀ ਜਿਹੜੇ ਥਾਵਾਂ ਹੈਗੀਆਂ ਉਹਨਾਂ ਤੇ ਜਿਹੜਾ ਭਾਸ਼ਾ ਨੂੰ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਪਹਿਲਾਂ ਪ੍ਰਫੁੱਲਤ ਕਰਾਂਗੇ, ਪਰ ਅੱਜ ਵੀ ਅਸੀਂ ਦੇਖਦੇ ਹਾਂ ਸਰਕਾਰੀ ਦਫ਼ਤਰਾਂ ਦੇ ਜਿਹੜੇ ਸਾਈਨ ਬੋਰਡ ਹੈ ਉਹ ਅੱਜ ਵੀ ਜਿਹੜੇ ਅੰਗਰੇਜ਼ੀ ਦੇ ਵਿੱਚ ਲਿਖੇ ਹੋਏ ਨੇ।
ਦੇਖੋ, ਮੈਂ ਸਰਕਾਰ ਬਾਰੇ ਵੈਸੇ ਜ਼ਿਆਦਾ ਇੱਥੇ ਨਾ ਕੁਝ ਕਹਿਣ ਦਾ ਨਹੀਂ ਮੂਡ ਨਹੀਂ ਹੈ, ਕਿਉਂਕਿ ਫਿਰ ਗੱਲ ਰਾਜਨੀਤਿਕ ਹੋ ਜਾਣੀ ਹੈ। ਇਹ ਇੱਥੇ ਜਿਹੜਾ ਉਹ ਤਾਂ ਤੁਸੀਂ ਜੋ ਸਵਾਲ ਹੈ, ਮੈਂ ਇੱਕ ਗੱਲ 'ਚ ਵੈਸੇ ਚਲੋ ਸਵਾਲ ਕਰ ਲਿਆ ਕਿ ਸਭ ਦੇ ਸਾਹਮਣੇ ਆ ਪੰਜਾਬੀਆਂ ਦੇ ਕਿ ਕਹਿਣੀ ਤੇ ਕਰਨੀ ਜਿਹਨਾਂ ਦੇ ਫਰਕ ਬਹੁਤ ਹੈ, ਪਰ ਫਿਰ ਇਸ ਤੋਂ ਜ਼ਿਆਦਾ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਇਹ ਸਾਡਾ ਨਿਰੋਲ ਸਮਾਗਮ ਹੈ ਜਿਹੜਾ ਧਾਰਮਿਕ ਤੇ ਸੇਵਾ ਵਾਲਾ, ਇੱਥੇ ਰਾਜਨੀਤਿਕ ਗੱਲ ਕੋਈ ਨਹੀਂ।
ਜਿਹੜੀ ਇਹ ਸੇਵਾ ਚੱਲ ਰਹੀ ਹੈ ਲਗਾਤਾਰ ਜਾਰੀ ਰਹੂਗੀ ਆਉਣ ਵਾਲੇ ਸਮਾਗਮਾਂ 'ਚ?
ਇਹ ਕਿਰਪਾ ਗੁਰੂ ਸਾਹਿਬ ਨੇ ਕਰਨੀ ਹੈ, ਅਸੀਂ ਚਲਾਉਣ ਵਾਲੇ ਕੁਝ ਵੀ ਨਹੀਂ, ਅਸੀਂ ਤਾਂ ਚਰਨ ਸੰਗਤ ਦੇ ਚਰਨਾਂ ਦੀ ਧੂੜ ਹੈ। ਕਿਰਪਾ ਉਹਨੇ ਕਿਰਪਾ ਕੀਤੀ, ਉਹਨੇ ਫੁਰਨਾ ਪਾਇਆ, ਉਹਨੇ ਚਲਵਾਇਆ ਤੇ ਉਹੀ ਅੱਗੇ ਚਲਵਾਊਗਾ। ਅਰਦਾਸ ਅਸੀਂ ਵੀ ਅਰਦਾਸ ਕਰਾਂਗੇ, ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਅਰਦਾਸ ਕਰੋ। ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੇ ਲੱਖਾਂ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਰਦਾਸ ਕਰੋ ਕਿ ਨੌਜਵਾਨ ਦਸਤਾਰਾਂ ਨਾਲ ਜੁੜਦੇ ਜਾਣ ਤੇ ਆਪਣੇ ਮੂਲ ਨਾਲ ਜੁੜਨ।
ਬਿਲਕੁਲ ਜੀ, ਵੱਡੀ ਗੱਲ ਜਿਹੜੀ ਹੈ ਝਿੰਜਰ ਸਾਹਿਬ ਉਹਨਾਂ ਨੇ ਵੀ ਕਹੀ ਹੈ ਕਿ ਪੰਜਾਬੀ ਜਿੱਥੇ ਸਾਡੇ ਜਿਹੜੇ ਪੱਗਾਂ ਦਸਤਾਰਾਂ ਨੂੰ ਸੰਭਾਲਣ ਦੀ ਲੋੜ ਹੈ, ਉੱਥੇ ਹੀ ਅੱਜ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦਾ ਵੀ ਇਹਨਾਂ ਨੇ ਸੁਨੇਹਾ ਇੱਥੋਂ ਦਿੱਤਾ ਹੈ। ਕੈਮਰਾ ਮਨਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ੍ਰੀ ਅਨੰਦਪੁਰ ਸਾਹਿਬ।